ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਸੌ ਚੌਵੀ ਸਾਲਾ ਬੀਬੀ ਕਰਤਾਰ ਕੌਰ, ਜਿਨ੍ਹਾਂ ਦਾ ਬੀਤੇ ਦਿਨੀ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਬੀਬੀ ਦੀ ਉਮਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਇੱਕ ਸੌ ਅਠਾਰਾਂ ਸਾਲ ਦੱਸੀ ਗਈ ਸੀ ਤੇ ਹੁਣ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਬੀਬੀ ਦੀ ਉਮਰ ਤਕਰੀਬਨ ਇੱਕ ਸੌ ਤੇਈ ਚੌਵੀ ਵਰ੍ਹੇ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਬੀਬੀ ਕਰਤਾਰ ਕੌਰ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਸੀ, ਜਿਸ ਕਰਕੇ ਉਹਨਾਂ ਨੂੰ ਤੁਰੰਤ ਹੀ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਪਰ ਡਾਕਟਰਾਂ ਨੇ ਇਲਾਜ ਕਰਨ ਤੋਂ ਮਨਾ ਕਰ ਦਿੱਤਾ ਉਹਨਾਂ ਦੀ ਜ਼ਿਆਦਾ ਉਮਰ ਦੇ ਚੱਲਦਿਆਂ। ਪਰ ਜਦੋਂ ਪਰਿਵਾਰ ਨੇ ਲਿਖਤੀ ਰੂਪ ਦੇ ਵਿੱਚ ਉਹਨਾਂ ਨੂੰ ਇਹ ਲਿਖ ਕੇ ਦੇ ਦਿੱਤਾ ਕਿ ਜੇਕਰ ਇਲਾਜ ਦੇ ਦੌਰਾਨ ਬੀਬੀ ਦੀ ਮੌਤ ਵੀ ਹੋ ਜਾਂਦੀ ਹੈ ਤਾਂ ਉਹ ਹਸਪਤਾਲ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰਨਗੇ, ਜਿਸ ਤੋਂ ਬਾਅਦ ਹਸਪਤਾਲ ਵਾਲਿਆਂ ਨੇ ਵੀ ਦਿਲੋਂ ਬੀਬੀ ਦਾ ਇਲਾਜ ਸ਼ੁਰੂ ਕੀਤਾ, ਕਿਉਂਕਿ ਦੁਨੀਆ ਦੇ ਵਿੱਚ ਵਰਲਡ ਰਿਕਾਰਡ ਹੈ ਇੱਕ ਸੌ ਸੱਤ ਸਾਲ ਦੇ ਵਿਅਕਤੀ ਦਾ ਜਿਸ ਦੀ ਹਾਰਟ ਸਰਜਰੀ ਹੋਈ ਹੈ ਤੇ ਜਿਸ ਤੇ ਪੇਸਮੇਕਰ ਪਿਆ ਹੋਵੇ। ਪਰ ਹੁਣ ਇਹ ਵਰਲਡ ਰਿਕਾਰਡ ਬੀਬੀ ਕਰਤਾਰ ਕੌਰ ਦੇ ਨਾਮ ਹੈ, ਕਿਉਂਕਿ ਇੱਕ ਸੌ ਚੌਵੀ ਸਾਲਾਂ ਦੀ ਬੀਬੀ ਕਰਤਾਰ ਕੌਰ ਨੇ ਪੇਸਮੇਕਰ ਪਵਾਉਣ ਤੋਂ ਬਾਅਦ ਸਹੀ ਸਲਾਮਤ ਆਪਣੇ ਘਰ ਪਹੁੰਚ ਕੇ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ ਹੈ ਅਤੇ ਪਰਿਵਾਰ ਵੀ ਫੁੱਲਿਆ ਨਹੀਂ ਸਮਾ ਰਿਹਾ ਆਪਣੀ ਇਸ ਬਜ਼ੁਰਗ ਨੂੰ ਘਰੇ ਮੁੜ ਵੇਖ ਕੇ।
ਨੇ ਸਾਰੀ ਉਮਰ ਬਹੁਤ ਕੰਮ ਕੀਤਾ। ਜਿੱਦਾਂ ਕਿ ਮੇਰੇ ਮਦਰ ਇਨ ਲਾਅ ਦੱਸਦੇ ਹੈ ਕਿ ਇਹ ਸਵੇਰੇ ਚਾਰ ਵਜੇ ਤੋਂ ਉੱਠ ਕੇ ਸਾਢੇ ਤਿੰਨ ਵਜੇ ਤੋਂ ਗੁਰਦੁਆਰਾ ਖੁੱਲ੍ਹਿਆ ਵੀ ਨਹੀਂ ਸੀ ਹੁੰਦਾ ਜਦੋਂ ਇਹ ਸੇਵਾ ਕਰਦੇ ਸੀ। ਬਹੁਤ ਸਾਰੀਆਂ ਕਾਰ ਸੇਵਾ ਇਹਨਾਂ ਨੇ ਸਰੋਵਰਾਂ 'ਚ ਕੀਤੀਆਂ, ਘਰ ਦਾ ਇਹ ਸਾਰਾ ਕੰਮ ਕਰਦੇ ਸੀ। ਬਾਰ-ਬਾਰ ਪਿਆਰ ਦਿੰਦੇ ਐ, ਸਿਰ 'ਤੇ ਅਸੀਸਾਂ ਦਿੰਦੇ ਐ। ਸਵੇਰੇ ਸਤਿ ਸ਼੍ਰੀ ਅਕਾਲ ਬੁਲਾਉਂਦਿਆਂ ਹੀ ਅਸੀਸਾਂ ਦੀ ਝੜੀ ਲੱਗ ਜਾਂਦੀ ਹੈ। ਤੁਸੀਂ ਜਗ ਜੁਗ ਜਿਉਂਦੇ ਰਹੋ, ਤੁਹਾਡੇ ਦੋਹਤੇ ਪੋਤੇ ਹੋਣ, ਤੁਸੀਂ ਤਰ ਤਰ ਫੁੱਲੋ।
ਅੱਜ ਤੱਕ ਇਹਨਾਂ ਨੂੰ ਕੋਈ ਦਿੱਕਤ ਨਹੀਂ ਆਈ, ਇਸ ਤੋਂ ਪਹਿਲਾਂ ਕਿਤੇ ਹਸਪੀਟਲਾਈਜ਼ ਨਹੀਂ ਹੋਏ ਇਹ। ਸੋ ਹੁਣ ਜਦੋਂ ਹਸਪੀਟਲ ਤੋਂ ਬਾਅਦ ਫਿਰ ਉੱਥੇ ਡਾਕਟਰਸ ਨੇ ਇਹਨਾਂ ਦਾ ਸਕਿਨ ਜਾਂ ਸਾਰਾ ਇਹਨਾਂ ਨੇ ਉਹਨਾਂ ਨੇ ਬਾਡੀ ਸਟਰਕਚਰ ਦੇਖ ਕੇ ਤਾਂ ਉਹਨਾਂ ਨੇ ਫਿਰ ਅਸੀਂ ਜਦੋਂ ਲਿਖ ਕੇ ਕਿਹਾ ਵੀ ਤੁਸੀਂ ਇਹਨਾਂ ਦਾ ਕਰੋ। ਜਿਹੜੇ ਬੇਜੀ ਦੇ ਬ੍ਰਦਰ ਸੀਗੇ ਉਹ ਵੀ ਸਾਨੂੰ ਇਹਨਾਂ ਨੂੰ ਮੁਸ਼ਕਿਲ ਇੱਥੇ ਇੱਕ ਦਿਨ ਇਹਨਾਂ ਦੀ ਈ ਸੀ ਜੀ ਵੀਹ ਆਈ, ਘਰੇ ਬੈਠੇ ਦਾ ਹਾਰਟ ਫੇਲ ਟਾਈਪ ਹੋ ਗਿਆ, ਤਾਂ ਡਾਕਟਰ ਬਾਗੀ ਲੈ ਕੇ ਗਏ, ਤਾਂ ਉਹ ਕਹਿੰਦੇ ਆਪਾਂ ਦਵਾ ਦਵਾ ਇਹਨੂੰ ਲੈ ਜਾਈਏ।
ਇਹਨਾਂ ਨੂੰ ਮੁਸ਼ਕਲ ਕੀ ਆਈ ਸੀ?
ਬੜੇ ਸਾਡੇ ਤਾਂ ਰਿਸ਼ਤੇਦਾਰ ਸੀ, ਸੁਜੈਸਟ ਕੀਤਾ ਕਿ ਰਹਿਣ ਦਿਓ ਯਾਰ, ਇਸੀ ਉਮਰ ਦੇ ਵਿੱਚ ਕਿੱਥੇ ਤੁਸੀਂ ਜਾਓਗੇ। ਅਸੀਂ ਅਪੋਲੋ ਲੈ ਗਏ ਡਾਕਟਰ ਸਾਹਿਬ ਦੇ ਕਹਿਣ ਤੇ। ਉੱਥੇ ਗਏ ਤਾਂ ਉਹ ਕਹਿੰਦੇ ਵੀ ਟੈਂਪਰੇਰੀ ਪੇਸਮੇਕਰ, ਪਹਿਲਾਂ ਉਹ ਪਾਉਣ ਨੂੰ ਤਿਆਰ ਨਹੀਂ ਹੋਏ। ਫਿਰ ਸਾਡੇ ਲਿਖ ਕੇ ਦੇਣ ਤੋਂ ਬਾਅਦ ਵੀ ਤੁਸੀਂ ਕੋਈ ਗੱਲ ਨਹੀਂ, ਤੁਸੀਂ ਰਿਸਕ ਲਓ, ਤਾਂ ਪੰਦਰਾਂ ਮਿੰਟ 'ਚ ਉਹਨਾਂ ਨੇ ਟੈਂਪਰੇਰੀ ਪੇਸਮੇਕਰ ਪਾ ਕੇ ਡਾਕਟਰ ਕੁੱਕਾ ਨੇ ਤੇ ਉਹਨਾਂ ਨੇ ਸਾਨੂੰ ਕਹਤਾ ਤੁਸੀਂ ਮਿਲ ਲਓ। Then ਉਹ ਵੀ ਫਿਰ ਇਸ ਗੱਲ ਤੇ ਲੱਗ ਗਏ ਵੀ ਏਜ ਤਾਂ ਬਹੁਤ ਜ਼ਿਆਦਾ ਲੱਗਦੀ ਹੈ ਇਹਨਾਂ ਦੀ। ਅਸੀਂ ਉਹਨਾਂ ਨੂੰ ਦੱਸਿਆ ਵੀ ਜੀ ਤੁਹਾਨੂੰ ਅਸੀਂ ਪਹਿਲਾਂ ਨਹੀਂ ਦੱਸਿਆ ਕਿ ਤੁਸੀਂ ਪਾਉਣ ਨੂੰ ਤਿਆਰ ਨਹੀਂ ਹੋਣਾ, ਪਰ ਉਮਰ ਇਹਨਾਂ ਦੀ ਇੱਕ ਸੌ ਤੇਈ ਚੌਵੀ ਸਾਲ ਹੈਗੀ ਹੈ। ਉਸ ਤੋਂ ਫਿਰ ਉਹਨਾਂ ਨੂੰ ਵੀ ਥੋੜਾ ਹੋਇਆ। ਸਾਡਾ ਤਾਂ ਕੋਈ ਇੰਟਰਸਟ ਐਕਚੁਅਲੀ, ਅਸੀਂ ਤਾਂ ਰੋਜ਼ ਮਿਰਚਾਂ ਵਾਰ ਕੇ ਬੇਜੀ ਦੇ ਅੰਦਰ ਪਾਉਣੇ ਆ ਰੋਜ਼ਾਨਾ, ਅਸੀਂ ਰਾਤ ਨੂੰ ਇਹਨਾਂ ਦੇ ਮਿਰਚਾਂ ਵਾਰਦੇ ਹਾਂ ਕਿ ਨਜ਼ਰ ਨਾ ਲੱਗੇ, ਅਸੀਂ ਦੱਸਦੇ ਨਹੀਂ ਕਿਸੇ ਨੂੰ।
ਤੇ ਨਾ ਹੀ ਸਾਨੂੰ ਕੋਈ ਇਹੋ ਜਿਹਾ ਐਡਵਰਟਾਈਜ਼ਮੈਂਟ ਜਾਂ ਬੇਜੀ ਦਾ ਕਰਨ ਦਾ ਕੋਈ ਸ਼ੌਕ ਹੈ। ਬਟ ਹੁਣ ਹਸਪੀਟਲ ਹੋਣ ਤੋਂ ਬਾਅਦ ਉਹਨਾਂ ਵੱਲੋਂ ਕੀਤੀ ਗਈ ਸਾਰੀ ਇਹ ਰੱਬ ਦੇ ਹਸਪੀਟਲ ਲਈ ਵੀ, ਕਿਉਂਕਿ ਇੱਕ ਸੌ ਸੱਤ ਸਾਲ ਦਾ ਰਿਕਾਰਡ ਸੀਗਾ ਜਿਹੜਾ ਪੇਸਮੇਕਰ ਪੈਣ ਦਾ ਵਰਲਡ ਦਾ, ਉਸ ਰਿਕਾਰਡ ਨੂੰ ਉਹ ਕਹਿੰਦੇ ਅਸੀਂ ਤਾਂ ਕਰਨਾ ਹੀ ਕਰਨਾ, ਕਿਉਂਕਿ ਸਾਡਾ ਵਰਲਡ ਰਿਕਾਰਡ ਇੱਕ ਸੌ ਸੱਤ ਦਾ ਤੋੜ ਕੇ ਹੁਣ ਇਹ ਬੇਜੀ ਅੱਗੇ ਚੱਲੇ ਆ। Then ਫਿਰ ਉੱਥੋਂ ਇਹ ਸਾਰਾ ਕੁਝ ਜਿਹੜਾ ਹੁਣ ਚੱਲ ਰਿਹਾ ਹੈ। ਬਾਕੀ ਬੇਜੀ ਦੇ ਆਮ ਜ਼ਿੰਦਗੀ ਬਿਲਕੁਲ ਇੱਥੇ ਰੂਟੀਨ ਲਾਈਫ ਬਿਲਕੁਲ ਠੀਕ ਚੱਲ ਰਹੀ ਸੀ। ਰੋਜ਼ਾਨਾ ਮੈਂ ਵੀਲ ਚੇਅਰ ਤੇ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹਾਂ।
ਗੁਰੂ ਪਿਆਰਿਓ, ਇਹ ਪਰਿਵਾਰ ਆਪਣੇ ਬਜ਼ੁਰਗ ਦੇ ਉੱਤੇ ਰੋਜ਼ ਮਿਰਚਾਂ ਵਾਰ ਕੇ ਸੁੱਟਦਾ ਹੈ ਕਿ ਕਿਤੇ ਇਹਨਾਂ ਦੇ ਬਜ਼ੁਰਗਾਂ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਲੋਕਾਂ ਨੂੰ ਵੀ ਸਹੀ ਉਮਰ ਬਜ਼ੁਰਗਾਂ ਦੀ ਇਹ ਨਹੀਂ ਦੱਸਦੇ, ਇਸ ਡਰ ਕਰਕੇ ਕਿ ਲੋਕ ਕਿਤੇ ਹਾਏ ਨਾ ਲਾ ਦੇਣ। ਕਿਤੇ ਅਜਿਹਾ ਹੀ ਪਿਆਰ, ਅਜਿਹਾ ਹੀ ਸਤਿਕਾਰ ਜੇਕਰ ਪੰਜਾਬ ਦਾ ਹਰ ਪਰਿਵਾਰ ਆਪਣੇ ਬਜ਼ੁਰਗਾਂ ਨੂੰ ਦੇਵੇ ਤਾਂ ਪੰਜਾਬ ਸ਼ਾਇਦ ਸਾਡਾ ਕਿੰਨਾ ਹੱਸਦਾ ਵਸਦਾ ਹੋ ਜਾਵੇ, ਸ਼ਾਇਦ ਹਰ ਪਰਿਵਾਰ ਕਿੰਨਾ ਹੱਸਦਾ ਵਸਦਾ ਹੋ ਜਾਵੇ। ਪਰ ਅੱਜ ਅਸੀਂ ਇੱਕੀਵੀਂ ਸਦੀ ਦੇ ਵਿੱਚ ਨਿਊਕਲੀਅਰ ਫੈਮਲੀਜ਼ ਦੇ ਵਿੱਚ ਤਬਦੀਲ ਹੁੰਦੇ ਜਾ ਰਹੇ ਹਾਂ ਤੇ ਜੁਆਇੰਟ ਫੈਮਲੀਜ਼ ਨੂੰ ਵਿਸਾਰਦੇ ਜਾ ਰਹੇ ਹਾਂ। ਸਾਨੂੰ ਲੋੜ ਹੈ ਇਸ ਪਰਿਵਾਰ ਨੂੰ ਵੇਖ ਕੇ ਕੁਝ ਸਿੱਖਣ ਦੀ, ਕੁਝ ਪ੍ਰਣ ਲੈਣ ਦੀ, ਆਪਣੇ ਬਜ਼ੁਰਗਾਂ ਨੂੰ ਇੱਜ਼ਤ ਦੇਣ ਦੀ, ਉਹਨਾਂ ਨੂੰ ਫੁੱਲਾਂ ਵਾਂਗ ਰੱਖਣ ਦੀ। ਜਿੱਦਾਂ ਇਸ ਪਰਿਵਾਰ ਨੇ ਕਿਹਾ ਕਿ ਬੀਬੀ ਕਰਤਾਰ ਕੌਰ ਉਹਨਾਂ ਵਾਸਤੇ ਰੱਬ ਹੈ ਤੇ ਉਹ ਉਹਨਾਂ ਨੂੰ ਰੱਬ ਸਮਝ ਕੇ ਹੀ ਪੂਜਦੇ ਨੇ। ਤੇ ਉਮੀਦ ਅਸੀਂ ਵੀ ਤੁਹਾਡੇ ਸਾਰਿਆਂ ਤੋਂ ਇਹੀ ਕਰਦੇ ਹਾਂ ਕਿ ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਵੀ ਬਜ਼ੁਰਗ ਹੈ ਤਾਂ ਤੁਸੀਂ ਉਸ ਨੂੰ ਰੱਬ ਵਾਂਗ ਹੀ ਰੱਖੋਗੇ ਤੇ ਰੱਬ ਵਾਂਗ ਹੀ ਪੂਜੋਗੇ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।